ਲੋਕ ਸਭਾ ਚੋਣਾਂ ਦਾ ਆਖਰੀ ਪੜਾਅ ਜੋ ਕਿ ਕੱਲ੍ਹ ਨੂੰ ਪੂਰਾ ਹੋ ਜਾਵੇਗਾ। ਇਸ ਦੌਰਾਨ ਪੰਜਾਬ ਦੀਆਂ ਤੇਰਾਂ ਸੀਟਾਂ ਲਈ ਚੋਣਾਂ ਕੱਲ੍ਹ ਨੂੰ ਹੋ ਰਹੀਆਂ ਹਨ। ਇਸ ਦੌਰਾਨ ਜ਼ਿਲ੍ਹਾ ਪ੍ਰਸ਼ਾਸਨ ਰੂਪਨਗਰ ਵੱਲੋਂ ਹਰ ਤਰ੍ਹਾਂ ਦੇ ਪ੍ਰਬੰਧ ਪੂਰੇ ਕਰ ਲਏ ਗਏ ਹਨ। ਬੂਥਾਂ ਉੱਪਰ ਏਸੀ ਦਾ ਪ੍ਰਬੰਧ, ਠੰਡੇ ਪਾਣੀ ਦੀਆਂ ਛਬੀਲਾਂ ਲਾਈਆਂ ਗਈਆਂ ਹਨ ਅਤੇ ਪੁਲਿਸ ਦੀ ਗਸ਼ਤਾਂ ਵਧਾਈਆਂ ਗਈਆਂ ਹਨ। ਪੈਟਰੋਲਿੰਗ ਪਾਰਟੀਆਂ ਵੀ ਨਾਲ ਗਸ਼ਤ ਕਰ ਰਹੀਆਂ ਹਨ। ਇਸ ਸੰਬੰਧੀ ਡਿਪਟੀ ਕਮਿਸ਼ਨਰ ਪ੍ਰੀਤੀ ਯਾਦਵ ਅਤੇ ਐਸਐਸਪੀ ਡਾਕਟਰ ਗੁਲਜੀਤ ਸਿੰਘ ਖੁਰਾਨਾ ਨੇ ਕਿਹਾ ਕਿ ਲੋਕਾਂ ਨੂੰ ਚਾਹੀਦਾ ਹੈ ਕਿ ਆਪਣੇ ਘਰੋਂ ਬਾਹਰ ਨਿਕਲਣ ਤੇ ਪੂਰੀਆਂ ਵੋਟਾਂ ਪਾਉਣ ਅਤੇ ਰੇਸ਼ੋ ਨੂੰ ਵਧਾਉਣ, ਤਾਂ ਜੋ ਆਪਣੀ ਪਸੰਦ ਦੀ ਸਰਕਾਰ ਬਣਾਈ ਜਾ ਸਕੇ। ਇਸ ਮੌਕੇ ਪ੍ਰਸ਼ਾਸਨ ਵੱਲੋਂ ਪੋਲਿੰਗ ਏਜੰਟਾਂ ਨੂੰ ਮਸ਼ੀਨਾਂ ਦੇ ਕੇ ਉਹਨਾਂ ਸਟੇਸ਼ਨ ਰਵਾਨਾ ਕੀਤਾ ਜਾ ਰਿਹਾ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਝਲਕੀਆਂ, ਕੀ ਕਹਿ ਰਹੇ ਨੇ ਡਿਪਟੀ ਕਮਿਸ਼ਨਰ ਪ੍ਰੀਤੀ ਯਾਦਵ ਅਤੇ ਐਸਐਸਪੀ ਗੁਲਜੀਤ ਸਿੰਘ ਖੁਰਾਣਾ।
ਵੱਲੋਂ ਸਾਰੀ ਤਿਆਰੀਆਂ ਮੁਕੰਮਲ ਹੋ ਗਈਆਂ। ਅੱਜ ਲਾਸਟ ਸਟੇਜ ਤੇ ਪੋਲਿੰਗ ਪਾਰਟੀ ਸਾਡੀ ਡਿਸਪੈਚ ਹੋ ਜਾਣੀ ਹੈ। ਹਰ ਪੋਲਿੰਗ ਬੂਥ ਤੇ ਹੀਟ ਵੇਵ ਵਾਸਤੇ ਮੁਕੰਮਲ ਪ੍ਰਬੰਧ ਕੀਤੇ ਗਏ ਹਨ। ਇਹਦੇ ਇਲਾਵਾ ਵੀ ਸਾਰੇ ਸਿਕਿਉਰਿਟੀ ਅਰੇਂਜਮੈਂਟਸ ਤੇ ਕੁਝ ਅਸੀਂ ਮਾਡਲ ਪੋਲਿੰਗ ਬੂਥਸ ਬਣਾਉਂਦੇ ਹਾਂ ਤਾਂ ਕਿ ਇੱਕ ਥੋੜ੍ਹੀ ਜਿਹੀ ਕੁਝ ਇਨੋਵੇਟਿਵ ਉਹਦੇ 'ਚ ਸਾਡੀ ਕੋਸ਼ਿਸ਼ ਰਹਿੰਦੀ ਹੈਗੀ, ਜਿਹਦੇ 'ਚ pink booth, youth booth, green booth ਜਿਹੜਾ ਇਸ ਵਾਰ ਅਸੀਂ ਐਡੀਸ਼ਨ ਕੀਤਾ ਹੈਗਾ ਤੇ ਯੂਥ ਬੂਥ ਹੁੰਦੇ ਹੈਗੇ, ਤੇ ਮੈਡੀਕਲ ਫੈਸਿਲਿਟੀਜ਼ ਤੇ ਸਾਰੀ ਫੈਸਿਲਿਟੀ ਸਹੂਲੀਅਤ ਬੂਥਾਂ ਤੇ ਅਸੀਂ ਕੋਸ਼ਿਸ਼ ਕੀਤੀ ਹੈ ਕਿ ਵੀਲ ਚੇਅਰ ਇੱਕ ਇੱਕ ਰਹਿਣ ਅਤੇ ਸਾਰਿਆਂ ਨੂੰ ਸਾਡੇ ਵੱਲੋਂ ਇੱਕੋ ਹੀ ਬੇਨਤੀ ਹੈਗੀ ਕਿ ਸਾਡੇ ਇੰਤਜ਼ਾਮ ਪੂਰੇ ਹੈਗੇ, ਵੱਧ ਤੋਂ ਵੱਧ ਸਾਰੇ ਆਪਣੇ ਵੋਟ ਦੀ ਵਰਤੋਂ ਕਰਨ।
ਅ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਹੁਣ ਇਲੈਕਸ਼ਨ ਬਿਲਕੁਲ ਨੇੜੇ ਆ ਗਿਆ ਹੈਗਾ। ਕੱਲ ਜਿਹੜਾ ਹੈਗਾ ਪੋਲਿੰਗ ਹੋਣੀ ਹੈਗੀ ਹੈ। ਸਵੇਰੇ ਸੱਤ ਵਜੇ ਤੋਂ ਲੈ ਕਰਕੇ ਸ਼ਾਮ ਛੇ ਵਜੇ ਤੱਕ ਦਾ ਸਮਾਂ ਜਿਹੜਾ ਹੈਗਾ E C I ਵੱਲੋਂ ਨਿਰਧਾਰਿਤ ਕੀਤਾ ਗਿਆ ਹੈ। ਉਸ ਸਿਲਸਿਲੇ 'ਚ ਜਿੰਨੇ ਵੀ ਸਿਕਿਉਰਿਟੀ ਬੰਦੋਬਸਤ ਹੈਗੇ ਨੇ, ਪੂਰੀ ਤਰੀਕੇ ਦੇ ਨਾਲ ਮੁਕੰਮਲ ਹੈਗੇ ਨੇ। ਸਾਡੀ ਪੋਲਿੰਗ ਪਾਰਟੀਆਂ ਜਿਹੜੀਆਂ ਹੈਗੀਆਂ ਨੇ, ਉਹਨਾਂ ਦੇ ਨਾਲ ਪੁਲਿਸ ਪਰਸਨਲ ਡਿਪਲੋਏ ਕੀਤੇ ਜਾ ਚੁੱਕੇ ਨੇ, ਜਿਹੜੇ ਕਿ ਹੁਣ ਇਸ ਵੇਲੇ ਡਿਸਟ੍ਰੀਬਿਊਸ਼ਨ ਸੈਂਟਰ ਤੇ ਆਪਣੀ ਪੋਲਿੰਗ ਪਾਰਟੀਆਂ ਦੇ ਨਾਲ ਰਾਬਤੇ ਵਿੱਚ ਹੈਗੇ। ਉਸ ਤੋਂ ਇਲਾਵਾ ਇਲਾਕੇ ਵਿੱਚ ਅਸੀਂ ਅਠਾਰਾਂ ਇੰਟਰ ਸਟੇਟ ਨਾਕੇ, ਗਿਆਰਾਂ ਇੰਟਰ ਡਿਸਟ੍ਰਿਕਟ ਨਾਕੇ ਔਰ ਫਲਾਈਂਗ ਸਕੁਐਡ, ਸਟੈਟਿਕ ਸਰਵੇਲੈਂਸ ਟੀਮਾਂ ਵਗੈਰਾ ਲਗਾਈਆਂ ਨੇ। ਔਰ ਉਸ ਤੋਂ ਇਲਾਵਾ ਜਿਹੜੇ ਸਾਡੇ ਇਲਾਕੇ ਨੂੰ ਆਪਾਂ ਕਰੀਬ ਉਨਾਹਠ ਏਰੀਏ 'ਚ ਵੰਡਿਆ ਹੋਇਆ ਹੈ ਔਰ ਉਹ ਉਨਾਹਠ ਏਰੀਆ ਵਿੱਚ ਵੱਖ-ਵੱਖ ਪੈਟਰੋਲਿੰਗ ਪਾਰਟੀ ਵੱਖ-ਵੱਖ ਰੂਟ ਬਣਾ ਕਰਕੇ ਲਗਾਈ ਗਈ ਹੈ ਔਰ ਉਹ ਏਰੀਆ ਡੋਮੀਨੇਸ਼ਨ ਸਾਡਾ ਕੱਲ੍ਹ ਤੋਂ ਸਟਾਰਟ ਹੋ ਚੁੱਕਿਆ ਹੈ। ਜੋ ਵੀ ਕੋਈ ਕੰਪਲੇਂਟ ਆਉਂਦੀ ਹੈ, DC ਸਾਹਿਬ ਤੇ ਸਾਡਾ ਇੱਕ ਇੰਟੀਗ੍ਰੇਟਿਡ ਕੰਟਰੋਲ ਰੂਮ ਬਣਿਆ ਹੋਇਆ ਹੈ। ਆਪਣੀ ਇਨਫੋਰਮੇਸ਼ਨ ਆਪਾਂ ਸਾਂਝੀ ਕਰਕੇ ਨਾਲ ਦੇ ਨਾਲ ਉਹਨੂੰ ਜਿਹੜਾ ਹੈਗਾ ਆਪਾਂ ਨਜਿੱਠਦੇ ਹਾਂ। ਔਰ ਇਸ ਤੋਂ ਇਲਾਵਾ ਜਿਹੜੇ ਸਾਡੇ ਐਸਐਚਓਜ਼, ਗਜ਼ਟਿਡ ਅਫਸਰਸ ਹੈਗੇ ਨੇ, ਉਹਨਾਂ ਨੂੰ ਵੀ ਵੱਖ-ਵੱਖ ਰਿਜ਼ਰਵਾਂ ਦਿੱਤੀਆਂ ਗਈਆਂ ਨੇ ਤਾਂ ਜੋ ਆਪਣੇ ਆਪਣੇ ਏਰੀਆ ਵਿੱਚ ਡੋਮੀਨੇਸ਼ਨ ਐਕਸਰਸਾਈਜ਼ ਕਰ ਸਕਣ, ਫਲੈਗ ਮਾਰਚਸ ਕਰ ਸਕਣ, ਚੈਕਿੰਗ ਕਰਾ ਸਕਣ। ਇਹ ਸਾਰੀ ਫੋਰਸ ਜਿਹੜੀ ਹੈਗੀ, ਕੁੱਲ ਮਿਲਾ ਕਰਕੇ ਕਰੀਬ ਪੱਚੀ ਸੌ ਦੇ ਕਰੀਬ ਆਪਾਂ ਮੁਲਾਜ਼ਮ ਜਿਹੜੇ ਆਪਣੇ ਜ਼ਿਲ੍ਹੇ ਵਿੱਚ ਲਗਾਏ ਨੇ ਔਰ ਜੋ ਵੀ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਹੈਗੀਆਂ ਨੇ, ਉਹਨਾਂ ਦੀ ਇਨ ਬਿਨ ਪਾਲਣਾ ਕੀਤੀ ਜਾਊਗੀ।
ਮੋਬਾਈਲ ਦਾ ਕਿਆ ਜੀ ਸਰ, ਮੋਬਾਈਲ ਦੀ ਜਿਹੜੀ ਗੱਲ ਕਰਦੇ ਸੀ?
ਜੀ, ਇਲੈਕਸ਼ਨ ਕਮਿਸ਼ਨ ਦੀ ਜਿਹੜੀ ਗਾਈਡਲਾਈਨ ਹੈਗੀ ਹੈ, ਉਹਦੇ ਤਹਿਤ ਪੋਲਿੰਗ ਲੋਕੇਸ਼ਨ ਜਿਹੜੀ ਹੈਗੀ ਹੈ, ਉਹਦੇ ਸੌ ਮੀਟਰ ਦੇ ਦਾਇਰੇ ਵਿੱਚ ਮੋਬਾਈਲ ਫੋਨ ਦੀ ਵਰਤੋਂ ਜਿਹੜੀ ਪ੍ਰਾਈਵੇਟ ਬੰਦੇ ਵੱਲੋਂ ਉਹ ਮਨਾਹੀ ਹੈਗੀ ਹੈ। ਕੇਵਲ ਜਿਹੜਾ ਪੋਲਿੰਗ ਸਟਾਫ ਉੱਥੇ ਜਾ ਰਿਹਾ ਹੈਗਾ, ਉਹੀ ਮੋਬਾਈਲ ਦੀ ਵਰਤੋਂ ਕਰ ਸਕਦਾ ਹੈ। ਜਿਹੜਾ ਪ੍ਰਾਈਵੇਟ ਬੰਦਾ ਮੈਂ ਕਹਿ ਰਿਹਾ, ਉਹਦੇ ਵਿੱਚ ਪੋਲਿੰਗ ਜਿਹੜਾ ਆਪਣਾ ਪੋਲੀਟੀਕਲ ਬੰਦੇ ਹੈਗੇ ਨੇ, ਉਹ ਵੀ ਇਨਕਲੂਡਡ ਹੈਗੇ ਨੇ। ਤੇ ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਬੇਨਤੀ ਵੀ ਕਰੂੰਗਾ ਕਿ ਆਪਣੇ ਆਪਣੇ ਮੋਬਾਈਲ ਜਿਹੜੇ ਹੈਗੇ ਨੇ, ਤੁਸੀਂ ਘਰਾਂ 'ਚ ਛੱਡ ਕੇ ਆਓ ਜਾਂ ਆਪਣੀ ਗੱਡੀਆਂ 'ਚ ਰੱਖੋ, ਤਾਂ ਜੋ ਉਹ ਮੋਬਾਈਲ ਜਿਹੜਾ ਹੈਗਾ, ਉੱਥੇ ਤੁਹਾਨੂੰ ਪ੍ਰੋਬਲਮ ਨਾ ਆਵੇ, because security personnel ਤੁਹਾਨੂੰ ਕਹਿਣਗੇ ਕਿ ਵੀ ਮੋਬਾਈਲ ਅੰਦਰ ਨਹੀਂ ਲੈ ਕਰਕੇ ਜਾ ਸਕਦੇ ਆ। ਇਸ ਤੋਂ ਇਲਾਵਾ ਦੋ ਸੌ ਮੀਟਰ ਦਾ ਜਿਹੜਾ ਦਾਇਰਾ ਹੈਗਾ, ਉਹਦੇ ਵਿੱਚ ਕਿਸੇ ਤਰੀਕੇ ਦੀ ਇਲੈਕਸ਼ਨੀਅਰਿੰਗ ਨਹੀਂ ਕਰ ਸਕਦੇ ਹੈਗੇ। ਤੇ ਜੋ ਬੂਥ ਲੱਗਣੇ ਆ, ਦੋ ਸੌ ਮੀਟਰ ਤੋਂ ਬਾਹਰ ਲੱਗਣਗੇ। ਉਹਨਾਂ ਦੀ ਡਾਈਮੈਂਸ਼ਨਸ, ਕਿੰਨੇ ਕੁਰਸੀ ਔਰ ਕਿੰਨੀ ਚੇਅਰਸ ਵਗੈਰਾ ਉੱਥੇ ਹੋ ਸਕਦੀਆਂ ਨੇ, ਟੇਬਲ ਹੋ ਸਕਦੀਆਂ ਨੇ, ਉਹਦੇ ਬਾਰੇ ਹਦਾਇਤਾਂ ਉਹਨਾਂ ਨੂੰ ਪਹਿਲਾਂ ਹੀ ਦਿੱਤੀਆਂ ਜਾ ਚੁੱਕੀਆਂ ਨੇ। ਉਹਨਾਂ ਦੀ ਉਹ ਪਾਲਣਾ ਪੂਰੀ ਤਰੀਕੇ ਦੇ ਨਾਲ ਕਰਨ ਤਾਂ ਜੋ ਆਪਾਂ ਇਲੈਕਸ਼ਨ ਜਿਹੜੇ ਹੈਗੇ ਨੇ, ਉਹਨਾਂ ਨੂੰ ਪ੍ਰੋਪਰਲੀ ਕਰਾ ਸਕੀਏ। ਸਾਰਿਆਂ ਨੂੰ ਫ੍ਰੀਬੀਜ਼ ਦੇ ਬਾਰੇ ਪਤਾ ਹੈਗਾ, ਉਹਦਾ ਵੀ ਖਿਆਲ ਰੱਖਣ, ਕਿਉਂਕਿ ਕੋਈ ਵੀ ਫ੍ਰੀਬੀ ਇਸ ਵੇਲੇ ਦਿੱਤਾ ਜਾਂਦਾ ਹੈਗਾ, that is a violation of model code of conduct ਤੇ ਉਹਦਾ ਵੀ ਜਿਹੜਾ ਹੈਗਾ ਕਾਨੂੰਨ ਤਹਿਤ ਕਾਰਵਾਈ ਕੀਤੀ ਜਾਵੇ।
ਕੋਈ ਸੈਂਸਿਟਿਵ
ਕੰਟਰੋਲ ਰੂਮ ਕਿੱਥੇ ਬਣਾਇਆ ਗਿਆ ਸਾਰੀ ਚੀਜ਼ ਦਾ, ਜਿਹੜਾ ਮੋਨੀਟਰ ਕਰੇਗਾ ਕਿ ਸਾਰੇ ਜ਼ਿਲ੍ਹੇ ਦੇ ਵਿੱਚ ਜਿਹੜੀ ਪੋਲਿੰਗ ਹੋ ਰਹੀ ਹੈ, ਉਹ ਸਹੀ ਹੋ ਰਹੀ ਹੈ, ਉਸ ਨੂੰ ਲੈ ਕਿੰਨੇ ਕੈਮਰਿਆਂ ਦੀ ਨਿਗਾਹ ਇਸ ਵਕਤ ਹੋਏਗੀ?
ਦੇਖੋ ਜੀ, ਜਿੰਨੇ ਪੋਲਿੰਗ ਬੂਥ ਹੈਗੇ ਨੇ, ਉਹਨਾਂ ਨੂੰ ਪ੍ਰੋਪਰਲੀ ਸੀਸੀਟੀਵੀ ਰਾਹੀਂ ਕਵਰ ਕੀਤਾ ਗਿਆ ਹੈਗਾ ਔਰ ਉਹਦਾ ਪ੍ਰੋਪਰ ਕੰਟਰੋਲ ਰੂਮ ਇੱਥੇ ਡੀਈਓ ਆਫਿਸ ਵਿੱਚ ਵੀ ਹੈਗਾ ਤੇ ਸੀਈਓ ਆਫਿਸ ਵਿੱਚ ਵੀ ਹੈਗਾ। They will all be monitored. ਇਸ ਤੋਂ ਇਲਾਵਾ ਸਾਡੀ ਜਿਹੜੀ ਆਪਣੀ ਪਾਰਟੀਆਂ ਹੈਗੀਆਂ ਨੇ, ਚਾਹੇ ਏਆਰਓਜ਼ ਹੈਗੇ ਨੇ, ਚਾਹੇ ਅਸੀਂ ਹੈਗੇ ਹਾਂ, ਸਾਰੇ ਅਸੀਂ ਬਾਹਰ ਹੋਵਾਂਗੇ ਔਰ ਚੈੱਕ ਕਰਦੇ ਰਹਾਂਗੇ ਕਿ ਜਿਹੜੀ ਪੋਲਿੰਗ ਹੋ ਰਹੀ ਹੈ, ਉਹ ਐਸ ਪਰ ਨਾਰਮ ਔਰ ਪ੍ਰੈਸਕ੍ਰਾਈਬਡ ਜਿਹੜੇ ਤਰੀਕੇ ਹੈਗੇ ਨੇ ਈਸੀਆਈ ਦੇ, ਉਹਦੇ ਤਹਿਤ ਹੀ ਹੋ ਰਹੀ ਹੈਗੀ ਹੈ। ਜਿਹੜੀ ਸੈਂਸਿਟਿਵ ਲੋਕੇਸ਼ਨ ਦੀ ਤੁਸੀਂ ਗੱਲ ਕੀਤੀ ਹੈ, ਇਸ ਬਾਰੇ ਮੈਂ ਤੁਹਾਨੂੰ ਕਹਿਣਾ ਚਾਹੂੰਗਾ ਕਿ ਜੀ ਇਲੈਕਸ਼ਨ ਕਮਿਸ਼ਨ ਵੱਲੋਂ ਪਾਬੰਦੀ ਹੈਗੀ ਕਿ ਅਸੀਂ ਤੁਹਾਨੂੰ ਨਹੀਂ ਦੱਸ ਸਕਦੇ ਕਿ ਕਿਹੜੇ ਇਲਾਕੇ ਵਲਨਰੇਬਲ ਹੈਗੇ ਨੇ, but we have identified our areas ਔਰ ਉਹਨਾਂ ਨੂੰ ਆਪਾਂ ਪ੍ਰੋਪਰਲੀ ਡੋਮੀਨੇਟ ਕਰ ਰਹੇ ਹਾਂ।
ਕਿਊਆਰਟੀ ਦੀ ਕਿੰਨੀ ਟੀਮ ਬਣਾਈ ਗਈ ਹੈ ਸਰ?
ਦੇਖੋ ਜੀ, ਟੋਟਲ ਆਪਣਾ ਏਰੀਆ ਜਿਹੜਾ ਹੈਗਾ, ਉਹਨੂੰ ਆਪਾਂ ਅੱਠ ਜਿਹੜੀ ਹੈਗੀ ਹੈ ਪਾਰਟੀਆਂ ਵੰਡੀਆਂ ਹੋਈਆਂ ਨੇ ਔਰ ਅੱਠ ਕਿਊ ਆਰ ਟੀ ਸਾਡੇ ਇਲਾਕੇ ਵਿੱਚ ਹੋਣਗੀਆਂ ਔਰ they all all will be in the contact with each other, ਜਿਹੜੇ ਆਪਣੇ ਐਸਐਚਓਜ਼ ਤੇ ਜਿਹੜੇ ਡੀਐਸਪੀਜ਼ ਹੈਗੇ ਨੇ ਉਹਨਾਂ ਦੇ ਨਾਲ। ਇਸ ਤੋਂ ਇਲਾਵਾ ਸਾਡੇ ਦਸ ਐਸਐਚਓਜ਼, ਦਸ ਡੀਐਸਪੀਜ਼, ਤਿੰਨ ਐਸਪੀਜ਼ ਤੇ ਮੈਂ ਸਾਡੇ ਸਾਡੇ ਕੋਲ ਵੀ ਆਪਣੀ ਆਪਣੀ ਕਿਊ ਆਰ ਟੀਜ਼ ਐਂਡ ਰਿਜ਼ਰਵਸ ਹੈਗੀਆਂ ਨੇ। We all will be moving in the area ਔਰ ਪੂਰੀ ਤਰੀਕੇ ਦੇ ਨਾਲ ਡੋਮੀਨੇਟ ਕਰਾਂਗੇ।